ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ ਤੇ ਅੱਜ ਅਸੀਂ ਸਰਦਾਰ ਕੁਸ਼ਲਪਾਲ ਸਿੰਘ ਮਾਨ ਜੀ ਨਾਲ ਗੱਲ ਕਰਾਂਗੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਹੋਇਆ ਹੈ ਕਿ ਦੋ ਦਸੰਬਰ ਵੀਹ ਸੌ ਚੌਵੀ ਨੂੰ ਜਿਹੜੀ ਹੈ ਕਿ ਉੱਥੇ ਮੀਟਿੰਗ ਸੱਦੀ ਜਾਣੀ ਹੈ, ਜਿਹਦੇ ਵਿੱਚ ਅਕਾਲੀ ਦਲ ਦਾ ਨਿਪਟਾਰਾ ਹੋਣਾ, ਕੀ ਉਹਨਾਂ ਨੂੰ ਅੱਗੇ ਹੁਕਮ ਹੁੰਦਾ ਹੈ। ਸੋ ਉਸ ਦੇ ਲਈ ਜਿਹੜੀ ਆ ਕਿ ਅਕਾਲ ਤਖਤ ਦੇ ਜਥੇਦਾਰ ਦੀ ਜਿਹੜੀ ਡਿਊਟੀ ਹੈ ਕੀ ਹੈ ਤੇ ਕਿਵੇਂ ਉਹ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਨੇ, ਕੀ ਉਹ ਇਸ ਵਕਤ ਜਿਹੜੇ ਨੇ ਪ੍ਰੀਖਿਆਵਾਂ ਦੇ ਵਿੱਚ ਫਸੇ ਹੋਏ ਨੇ, ਕੀ ਪ੍ਰੀਖਿਆ ਹੈ, ਕਿਸ ਤਰ੍ਹਾਂ ਹੋ ਰਹੀ ਹੈ ਤੇ ਕੀ ਉਹ ਅਕਾਲੀ ਫੂਲਾ ਸਿੰਘ ਵਾਲਾ ਰੋਲ ਅਦਾ ਕਰ ਸਕਣਗੇ। ਸੋ ਆਓ ਗੱਲ ਕਰਦੇ ਹਾਂ। ਕੁਸ਼ਲਪਾਲ ਸਿੰਘ ਮਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨ ਸਾਹਿਬ, ਜਿਹੜਾ ਕਿ ਪੰਜਾਬ ਦੇ ਵਿੱਚ ਅਸੀਂ ਗੱਲ ਕਰੀਏ, ਕਿਉਂਕਿ ਸੱਤਾਧਾਰੀ ਧਿਰ ਸੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਂ ਨਾਲ ਜਾਣੀ ਜਾਂਦੀ ਹੈ, ਉਹਨਾਂ ਦੇ ਪ੍ਰਧਾਨ ਸਮੇਤ ਹੋਰ ਵੀ ਜਿਹੜੇ ਉਹਨਾਂ ਦੇ ਟਾਈਮ 'ਚ ਮੰਤਰੀ ਰਹੇ ਨੇ, ਸਾਰਿਆਂ ਨੂੰ ਜਿਹੜਾ ਕਿ ਸਜ਼ਾਵਾਂ ਲਗਾਈਆਂ ਜਾ ਰਹੀਆਂ ਨੇ, ਤਨਖਾਹਾਂ ਲਗਾਈਆਂ ਜਾ ਰਹੀਆਂ ਨੇ। ਪਰ ਉਹ ਕਾਫੀ ਲੰਮੇ ਸਮੇਂ ਤੋਂ ਜਿਹੜਾ ਕਿ ਲਮਕਦਾ ਆ ਰਿਹਾ ਮਾਮਲਾ, ਤੇ ਹੁਣ ਦੋ ਦਸੰਬਰ ਵੀਹ ਸੌ ਚੌਵੀ ਨੂੰ ਜਿਹੜੀ ਆ ਕਿ ਮੀਟਿੰਗ ਵੀ ਰੱਖੀ ਹੋਈ ਹੈ। ਪਰ ਉੱਥੇ ਜਿਹੜੇ ਜਥੇਦਾਰ ਨੇ ਉਹ ਕਿੱਥੇ ਖੜੇ ਨੇ, ਉਹਨਾਂ ਲਈ ਇਹ ਪ੍ਰੀਖਿਆ ਦੀ ਘੜੀ ਕਿਵੇਂ ਹੈ?
ਇਸ ਤਰ੍ਹਾਂ ਜੀ, ਕਈ ਵਾਰ ਨਾ ਸਾਨੂੰ ਅਹਿਸਾਸ ਨਹੀਂ ਹੁੰਦਾ ਵੀ ਜਿਸ ਵਰਤਮਾਨ ਚੋਂ ਅਸੀਂ ਲੰਘ ਰਹੇ ਹਾਂ, ਉਹਦੇ 'ਚ ਕਿੱਡੀਆਂ ਵੱਡੀਆਂ ਇਤਿਹਾਸਿਕ ਘਟਨਾਵਾਂ ਵਾਪਰ ਰਹੀਆਂ ਨੇ। ਉਹਦੇ ਵਿੱਚ ਆਪਾਂ ਜੇ ਲਾਈਏ ਤੇ ਤੁਸੀਂ ਇਹ ਵੇਖੋ, ਪਿਛਲੇ ਪੈਂਤੀ ਚਾਲੀ ਸਾਲ ਤੋਂ ਜਿਵੇਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚਲਾਇਆ ਜਾ ਰਿਹਾ ਸੀ, ਉਹਦੇ ਵਿੱਚ ਇਹ ਹੁਕਮਰਾਨਾਂ ਨੇ, ਚਾਹੇ ਉਹ ਬਾਦਲ ਪਰਿਵਾਰ ਸੀ ਜਾਂ ਕੋਈ ਵੀ ਸੀ, ਉਹਨਾਂ ਨੇ ਜਿਹੜੀ ਅਕਾਲ ਤਖਤ ਸਾਹਿਬ ਦੀ ਸੰਸਥਾ ਸੀ ਉਹਨਾਂ ਨੂੰ, ਜਾਂ ਕਿਸੇ ਤਖਤ ਦੇ ਜਥੇਦਾਰ ਦੀ ਸੰਸਥਾ ਸੀ, ਇਹਨਾਂ ਜਥੇਦਾਰਾਂ ਨੂੰ ਮੁਲਾਜ਼ਮਾਂ ਤਰ੍ਹਾਂ ਟਰੀਟ ਕਰਨ ਲੱਗ ਗਏ ਸੀ।
ਹੂੰ ਹੂੰ ਹੂੰ
ਤੇ ਤੁਸੀਂ ਦੇਖੋ, ਇਹਨਾਂ ਨੂੰ ਚੰਡੀਗੜ੍ਹ ਤਲਬ ਕਰਨਾ ਮੁੱਖ ਮੰਤਰੀ ਦੇ ਰੈਜ਼ੀਡੈਂਸ ਤੇ,
ਹੂੰ ਹੂੰ
ਫਿਰ ਉਦੋਂ ਬਾਅਦ ਇਹਨਾਂ ਨੂੰ ਕਹਿਣਾ ਆਹ ਕਰੋ ਆਹ, ਜੇ ਉਹ ਨਹੀਂ ਕਰਦੇ ਸੀ ਉਹਨਾਂ ਦੇ ਬੱਚਿਆਂ ਨੂੰ ਜਾਂ ਇੱਧਰੋਂ ਬਦਲੀ ਕਰ ਘਰ ਭੇਜ ਦੇਣਾ।
ਹੂੰ
ਠੀਕ ਹੈ, ਜਿਹੜਾ ਇਹਨਾਂ ਦੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦੇ ਅਲਫਾਜ਼ਾਂ 'ਚ ਕਹਿੰਦੇ ਨੇ ਉਹਨੂੰ ਕਰਤਾ, ਕੀ ਕਹਿੰਦੇ ਨੇ ਇਹ ਮੈਂ ਭੁੱਲ ਗਿਆ, ਸੌਰੀ।
ਇੱਕ ਮਿੰਟ।
ਨਹੀਂ ਨਹੀਂ ਕੋਈ ਗੱਲ ਨਹੀਂ।
ਅੱਛਾ,
ਹੈ ਨਾ,
ਮੈਂ ਕੱਟ ਲਾ ਹੈ,
ਅੱਖਰ ਹੀ ਭੁੱਲ ਗਿਆ ਇੰਨਾ ਪਾਰਟ ਕੱਟ ਲਿਆ, ਠੀਕ ਹੈ। ਤੇ ਉਹ ਇਹਨਾਂ ਦੇ ਬੱਚਿਆਂ ਨੂੰ ਤੰਗ ਕਰਨਾ, ਤੇ ਜਿਹੜੇ ਲੋਕ ਉਦੋਂ ਤਤ ਉਸ ਟਾਈਮ ਜਥੇਦਾਰ ਬੈਠੇ ਸੀਗੇ ਉਹਨਾਂ ਨੂੰ ਕੁਰਸੀਆਂ ਤੇ, ਉਹ ਵੀ ਮੇਰਾ ਖਿਆਲ ਹੈ ਬਹੁਤ ਕਮਜ਼ੋਰ
ਹੂੰ ਹੂੰ
you know ਤਬੀਅਤ ਦੇ ਲੋਕ ਸੀ। ਹੁਣ ਅੱਜ ਵਕਤ ਨੇ ਮੋੜਾ ਕੱਟਿਆ, ਇੱਕ ਨਵਾਂ ਇਤਿਹਾਸ ਸਿਰਜਣ ਲੱਗਦਾ ਮੈਨੂੰ ਸਿਰਜੂਗਾ, ਜਿਹਦੇ ਵਿੱਚ ਉਹ ਜਿਹੜੀ ਫੀਲਿੰਗ ਸੀਗੀ ਹੁਕਮਰਾਨਾਂ 'ਚ, ਪ੍ਰਬੰਧਕਾਂ 'ਚ ਤੇ ਜਥੇਦਾਰਾਂ 'ਚ, ਜਿਹੜੀ ਉਹ ਮੁਲਾਜ਼ਮਤ ਵਾਲੀ ਫੀਲਿੰਗ ਸੀ ਨਾ, ਉਹਨੂੰ ਛੱਡ ਕੇ ਹੁਣ ਜਥੇਦਾਰ ਜਥੇਦਾਰੀ ਕਰਨ ਵੱਲ ਨੂੰ ਤੁਰ ਪਏ ਨੇ।
ਹੂੰ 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 ਹੂੰ
ਤੁਸੀਂ ਅਕਾਲੀ ਫੂਲਾ ਸਿੰਘ ਦਾ ਨਾਂ ਲਿਆ, ਇਹ ਬਹੁਤ ਵੱਡੇ ਨਾਮ ਨੇ ਔਰ ਇਹਨਾਂ ਦੀਆਂ ਜਿਹੜਾ ਕਿਰਦਾਰ ਹੈ,
ਹੂੰ
ਤੁਸੀਂ ਇਹ ਵੇਖੋ ਨਾ, ਜਦੋਂ ਬੈਟਲ ਆਫ ਨੌਸ਼ਹਿਰਾ 'ਚ ਮਹਾਰਾਜਾ ਸਾਹਿਬ ਨੇ ਕਿਹਾ, ਅਕਾਲੀ ਫੂਲਾ ਸਿੰਘ ਹੋਰਾਂ ਨੇ ਅਰਦਾਸ ਕਰਕੇ ਤੁਰ ਪਏ, ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਵੀ ਜਥੇਦਾਰ ਜੀ ਥੋੜਾ ਰੁਕ ਜਾਈਏ, ਮਗਰੋਂ ਰੀਇਨਫੋਰਸਮੈਂਟ ਆ ਰਹੀ ਹੈ, ਅਸਲਾ ਹੋਰ ਆ ਰਿਹਾ।
ਹੂੰ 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 ਹੂੰ
ਤੇ ਉਹਨਾਂ ਦਾ ਇਹ ਸੀਗਾ ਵੀ ਹੁਣ ਮਹਾਰਾਜਾ ਅਰਦਾਸ ਹੋ ਚੁੱਕੀ ਹੈ, ਹੁਣ ਰੁਕਿਆ ਨਹੀਂ ਜਾ ਸਕਦਾ।
ਹੂੰ ਬਿਲਕੁਲ।
ਉਦੋਂ ਬਾਅਦ ਉੱਥੇ ਸ਼ਹੀਦੀ ਪ੍ਰਾਪਤ ਕਰ ਬੈਟਲ ਆਫ ਨੌਸ਼ਹਿਰਾ 'ਚ।
ਹੂੰ
ਸੋ ਉਸ ਕਿਰਦਾਰ ਨਾਲ ਤੁਸੀਂ ਕੰਪੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਮੇਰਾ ਖਿਆਲ ਵਰਤਮਾਨ 'ਚ ਆਪਾਂ ਜਿੰਨੇ ਵੀ ਹੈ, ਸਾਨੂੰ ਬਹੁਤ ਹਾਲੇ ਤੁਰਨਾ ਪਏਗਾ ਉਸ ਲੈਵਲ ਦੇ ਕਿਰਦਾਰ।
ਹੂੰ
ਬਟ ਇਹ ਬਹੁਤ ਮੈਂ ਕਹਿੰਦਾ ਅੱਛੀ ਗੱਲ ਹੈ, ਇਹ ਚੰਗੇ ਵਕਤ ਦੇ ਮੋੜੇ ਦਾ ਸੰਕੇਤ ਹੈ ਜੇ ਜਥੇਦਾਰ ਸਾਹਿਬਾਨ ਆਪਣੇ ਜਥੇਦਾਰ ਹੋਣ ਦਾ ਪ੍ਰਮਾਣ ਦੇਣ।
ਹੂੰ
ਤੇ ਬਹੁਤ ਇਤਿਹਾਸਿਕ ਮੌਕਾ ਹੈ, ਜੇ ਇਹ ਮੌਕਾ ਜਿਹੜੇ ਸਿੰਘ ਸਾਹਿਬ ਨੇ ਸਾਂਭ ਲੈਂਦੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਪੰਥਕ ਜਿਹੜੀ ਸਿਆਸਤ ਹੈ, ਜਿਹੜੀ ਸਿੱਖ ਸਿਆਸਤ ਹੈ, ਜਿਹੜੀ ਅਕਾਲੀ ਸਿਆਸਤ ਹੈ, ਉਹ ਪੁਨਰ ਜੀਵਤ ਹੋਏਗੀ।
ਹੂੰ ਹੂੰ ਹੂੰ
ਮੈਂ ਇਹਦੇ 'ਚ ਇਹ ਨਹੀਂ ਕਹਿ ਰਿਹਾ ਅਕਾਲੀ ਦਲ ਬਾਦਲ ਪੁਨਰ ਜੀਵਤ ਹੋਏਗਾ, ਮੈਂ ਅਕਾਲੀ ਸਿਆਸਤ, ਸਿੱਖ ਸਿਆਸਤ ਔਰ ਪੰਥਕ ਸਿਆਸਤ ਦੀ ਗੱਲ ਕਰ ਰਿਹਾ, ਜਿਹੜੀ ਅੱਜ ਮੈਂ ਕਹਿਣਾ ਚਾਹਾਂਗਾ ਵੀ ਜੋ ਮਾਹੌਲ ਬਣਿਆ ਹੈਗਾ ਸਟੇਟ ਦਾ ਔਰ ਜੋ ਨੈਰੇਟਿਵ ਸਿਰਜੇ ਨੇ ਇੱਥੋਂ ਦੀ ਹੁਕਮਰਾਨਾਂ ਨੇ ਔਰ ਇੱਥੋਂ ਦੀ ਪ੍ਰੈਸ ਨੇ ਔਰ ਮੀਡੀਆ ਨੇ, ਉਹਦੇ ਵਿੱਚ ਕਿਉਂਕਿ ਇਹ ਆਪ ਕਮਜ਼ੋਰ ਸੀਗੇ, ਇਹ ਆਪ ਵੀਕ ਸੀਗੇ, ਹੈ ਨਾ, ਤੇ ਉਹਦੇ ਵਿੱਚ ਜਿਹੜੀ ਸਾਡੀ ਸਾਰੀ ਸਿਆਸਤ ਹੈ, ਸਿੱਖ ਸਿਆਸਤ ਔਰ ਪੰਥਕ ਸਿਆਸਤ ਹੈ, ਮੀਰੀ ਪੀਰੀ ਦਾ ਸਿਧਾਂਤ ਹੈ, ਉਹ ਸਾਰਾ ਹਾਸ਼ੀਏ ਤੇ ਚਲਾ ਗਿਆ।
ਬਿਲਕੁਲ ਅਕਾਲੀ ਦਲ ਦਾ ਹੋਏਗਾ। ਹੂੰ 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 ਹੂੰ
ਉਹਨੂੰ ਮੁੜ ਸੈਂਟਰ ਸਟੇਜ ਲਿਆਉਣ 'ਚ ਇਹ ਜਿਹੜਾ ਰੋਲ ਹੈ ਜਥੇਦਾਰਾਂ ਦਾ, ਉਹ ਬਹੁਤ ਇੰਪੋਰਟੈਂਟ ਹੈ।
ਹੂੰ ਕੁਸ਼ਲਪਾਲ ਜੀ, ਤੁਸੀਂ ਗੱਲ ਕੀਤੀ ਹੈ ਕਿ ਇਹ ਸਾਰਾ ਜੋ ਮੀਰੀ ਪੀਰੀ ਦਾ ਸਿਧਾਂਤ ਹੈ ਉਹਦੇ ਤੇ ਵੀ ਪੂਰਾ ਨਜ਼ਰ ਰੱਖਣ ਦੀ ਲੋੜ ਹੈ, ਉਸ ਨੂੰ ਪੂਰਾ ਜਾਣੀ ਸਿਧਾਂਤਕ ਤੌਰ ਤੇ ਅੱਗੇ ਲਿਆਉਣ ਦੀ ਲੋੜ ਹੈ ਔਰ ਜਥੇਦਾਰਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ। ਪਰ ਇੱਕ ਸਮਾਂ ਰਿਹਾ ਤੇ ਜੇ ਗੱਲ ਕਰੀਏ ਹੁਣ ਵੀ, ਜਦੋਂ ਇਹੀ ਪਰਿਵਾਰ ਸੱਤਾ ਵਿੱਚ ਸੀ ਤੇ ਕੋਈ ਜਥੇਦਾਰ ਅਕਾਲ ਤਖਤ ਸਾਹਿਬ ਤੇ ਲਗਾਏ ਜਾਂਦੇ ਸੀ ਜਾਂ ਕਿਸੇ ਵੀ ਤਖਤ ਤੇ ਲਾਏ ਜਾਂਦੇ ਸੀਗੇ, ਉਹਨਾਂ ਨੂੰ ਸੇਵਾ ਸੰਭਾਲੀ ਜਾਂਦੀ ਸੀ, ਤਾਂ ਇੱਕੋ ਗੱਲ ਕਹੀ ਜਾਂਦੀ ਸੀ ਕਿ ਇਹ ਲਿਫਾਫੇ ਚੋਂ ਨਿਕਲੇ ਜਥੇਦਾਰ। ਕਿਉਂਕਿ ਕੋਈ ਜਦੋਂ ਪੰਥ ਦੇ ਉੱਪਰ ਭੀੜ ਬਣਦੀ ਸੀ ਤਾਂ ਇੱਕ ਗੱਲ ਨਾਅਰਾ ਲਾ ਦਿੱਤਾ ਜਾਂਦਾ ਸੀ, ਗੱਲ ਕਹਿ ਦਿੱਤੀ ਪੰਥ ਹੁਣ ਖਤਰੇ ਵਿੱਚ ਹੈ, ਤੇ ਜਦ ਕਿ ਪਰਿਵਾਰ ਆਪਣੇ ਸਾਰੇ ਐਸ਼ੋ ਆਰਾਮ ਸਾਰਾ ਕੁਝ ਆਪਣੇ ਸਿਰ ਤੇ ਲੈ ਲੈਂਦੇ ਸੀ ਵੀ ਅਸੀਂ ਸਭ ਕੁਝ ਕਰ ਰਹੇ ਹਾਂ। ਤੇ ਹੁਣ ਜਥੇਦਾਰ ਜੇ ਗੱਲ ਇੱਥੇ ਆਉਂਦੀ ਆ ਵੀ ਜੇਬ ਚੋਂ ਨਿਕਲੇ ਹੋਏ ਨੇ, ਤੇ ਫਿਰ ਹੁਣ ਉਹ ਕਿਵੇਂ ਆਪਣਾ ਕੰਮ ਕਰਨੇ, ਕਿਉਂਕਿ ਹੁਣ ਜਿਹੜਾ ਕਿ ਫੈਸਲੇ ਦੀ ਜਿਹੜੀ ਘੜੀ ਹੈ ਬਹੁਤ ਹੀ ਅਗਨ ਪ੍ਰੀਖਿਆ ਦੇ ਵਿੱਚੋਂ।
ਦੇਖੋ, ਇਹ ਬਿਲਕੁਲ ਤੁਹਾਡੀ ਸਹੀ ਗੱਲ ਹੈ ਵੀ ਇਹ ਜਿਹੜੇ ਜਥੇਦਾਰ ਜਦੋਂ ਲਗਾਏ ਗਏ ਨੇ ਜਾਂ ਹੁਣੇ ਹੀ ਲਗਾਏ ਨੇ, ਕੋਈ ਬਹੁਤ ਪੁਰਾਣੀ ਗੱਲ ਨਹੀਂ, ਪਿਛਲੇ ਸਾਲ 'ਚ ਹੀ ਹੋਇਆ ਸਾਰਾ ਕੁਝ।
ਹੂੰ
ਇਹ ਉਸ ਹਾਊਸ ਤੋਂ ਲਾਏ ਗਏ ਨੇ ਜਿਹੜਾ ਹਾਊਸ ਦੀ ਬੁਨਿਆਦ ਅੱਜ ਤੋਂ ਅੱਠ ਸਾਲ ਪਹਿਲਾਂ ਮੁੱਕ ਚੁੱਕੀ।
ਹੂੰ ਬਿਲਕੁਲ।
ਸੋ ਉਹ ਡਿਫੰਕਟ ਐਂਡ ਇਲੀਗਲ ਹਾਊਸ ਹੈ ਜਿੰਨੇ ਲਾਏ ਨੇ।
ਹੂੰ
ਬਟ ਮੇਰਾ ਕਹਿਣ ਦਾ ਭਾਵ ਹੈ, ਮੈਂ ਤਾਂ ਹੀ ਕਿਹਾ ਨਾ ਤੁਸੀਂ ਅਕਾਲੀ ਫੂਲਾ ਸਿੰਘ ਨਾਲ ਕੰਪੇਅਰ, ਮੈਂ ਕਿਹਾ ਬਹੁਤ ਹਾਲੇ ਤੁਰਨ ਦੀ ਲੋੜ ਹੈ ਜੇ ਅਕਾਲੀ ਫੂਲਾ ਸਿੰਘ ਦੇ ਲੈਵਲ ਤੇ ਜਾਣਾ।
ਹੂੰ ਹੂੰ
ਤੇ ਮੈਂ ਤੁਹਾਨੂੰ ਇਹੀ ਤਾਂ ਕਹਿ ਰਿਹਾ ਕਿਉਂਕਿ ਜਿਹੜਾ ਹਾਊਸ ਹੈ ਉਹ ਵੀ ਇਲੀਗਲ ਹੈ, ਠੀਕ ਹੈ, ਉਹ ਡਿਫੰਕਟ ਹੈ, ਉਹ ਮਰਿਆ ਹੋਇਆ ਹੈ।
ਹੂੰ ਹੂੰ
ਪਰ ਜੋ ਵੀ ਉੱਥੇ ਹੁਣ ਦੇਖੋ, ਜਿਹੜਾ ਅਕਾਲ ਤਖਤ ਸਾਹਿਬ ਦੀ ਸੰਸਥਾ ਹੈ,
ਹੂੰ
ਉਸ ਸੰਸਥਾ ਨੂੰ ਅਗਰ ਵੇਖਿਆ ਜਾਵੇ ਜਾਂ ਤਖਤ ਦਮਦਮਾ ਸਾਹਿਬ ਦੀ, ਜੋ ਵੀ ਇਨਸਾਨ ਹੁਣ ਉਸ ਗੱਦੀ ਤੇ ਬਿਰਾਜਮਾਨ ਨੇ,
ਹੂੰ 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 ਬਿਲਕੁਲ।
ਹੈ ਨਾ, ਆਪਾਂ ਇਨਸਾਨ ਦੀ ਗੱਲ ਨਹੀਂ ਕਰ ਰਹੇ, ਇਨਸਾਨ ਤਾਂ ਫੇਲ ਹੋਏ ਨੇ, ਗਿਆਨੀ ਗੁਰਬਚਨ ਸਿੰਘ ਫੇਲ ਹੋਏ ਹੈ, ਠੀਕ ਹੈ, ਉਸ ਵੇਲੇ ਤੇ ਸਾਰੇ ਜਥੇਦਾਰ ਫੇਲ ਹੋਏ ਨੇ, ਬਟ ਜੇ ਇਹ ਉਸ ਕਸੌਟੀ ਤੇ ਇਹ ਮਨੁੱਖ ਪੂਰੇ ਉਤਰਨ, ਗੁਰੂ ਦੇ ਸਿੱਖ ਬਣ ਕੇ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਐਕਸਪੈਕਟਡ ਹੈਗਾ, ਜੋ ਉਹਨਾਂ ਨੂੰ ਕਰਨਾ ਚਾਹੀਦਾ, ਜੇ ਉਹ ਕਰਨਗੇ।
ਹੂੰ ਹੂੰ ਬਿਲਕੁਲ ਹੋਏ। ਹੂੰ ਹੂੰ
ਦੇਖੋ, ਉਹ ਕਹਿੰਦੇ ਨਾ, ਅੰਤ ਨੂੰ ਉਹੀ ਹੋਸੀ ਜੋ ਕਰੇ ਖਾਲਸਾ ਪੰਥ ਮੀਆਂ।
ਬਿਲਕੁਲ।
ਜੋ ਵੀ ਇਹ ਸਜ਼ਾ ਲਾਉਂਦੇ ਨੇ, ਉਹ ਪ੍ਰਵਾਨ ਪੰਥ ਨੇ ਕਰਨੀ ਹੈ।
ਹੂੰ
ਜੇ ਉਹ ਸਜ਼ਾ ਪੰਥ ਪ੍ਰਵਾਨਿਤ ਹੋਈ
ਹੂੰ
ਤਾਂ ਇਹ ਜਥੇਦਾਰ ਵੀ ਪ੍ਰਵਾਨ ਹੋਣਗੇ ਕੌਮ 'ਚ।
ਬਿਲਕੁਲ।
ਦੇਖੋ, ਬਹੁਤ ਵੱਡਾ ਇੱਕ ਚੈਲੰਜ ਹੈ ਇਹ, ਬਹੁਤ ਵੱਡਾ ਇੱਕ you know ਇਸ ਵੇਲੇ ਜਥੇਦਾਰਾਂ ਤੇ ਵੀ ਹੈ ਵੀ ਜਿਹੜੀ ਉਹਨਾਂ ਨੇ ਤਨਖਾਹ ਲਾਈ, ਉਹ ਜੇ ਪੰਥ ਨੇ ਨਾ ਪ੍ਰਵਾਨ ਕੀਤੀ
ਹੂੰ ਹੂੰ
ਤੇ ਫਿਰ ਇਹ ਵੀ ਜਥੇਦਾਰ ਗੁਰਬਚਨ ਸਿੰਘ ਦੀ ਕਤਾਰ 'ਚ ਖੜੇ ਹੋ ਜਾਣਗੇ ਨਾ। ਸੋ ਇਸ ਕਰਕੇ ਮੈਂ ਇਹ ਸੋਚਦਾ ਹਾਂ ਵੀ ਇਹ ਬਹੁਤ ਕੁਝ ਚਰਨ ਹੋ ਰਿਹਾ ਹੈਗਾ ਨਵਾਂ, ਔਰ ਇਸ 'ਚ ਬਹੁਤ ਕੁਝ ਨਿਕਲਣਾ ਹੈ।
ਹੂੰ। ਤੇ ਕੁਸ਼ਲਪਾਲ ਜੀ, ਜੇ ਅਸੀਂ ਗੱਲ ਕਰੀਏ ਤਨਖਾਹ ਦੀ, ਤੇ ਜਿਵੇਂ ਕਿ ਜਥੇਦਾਰ ਸਾਹਿਬ ਨੇ, ਜਥੇਦਾਰ ਸਾਹਿਬ ਅਕਾਲ ਤਖਤ ਦੇ ਲਗਾਏ ਜਾਂਦੇ ਨੇ ਤੇ ਉੱਥੋਂ ਜਿਹੜੀ ਆ ਕਿ ਪੂਰੇ ਪੰਥ ਦੀ ਨਿਗਾਹ ਉਹਨਾਂ ਦੇ ਉੱਪਰ ਹੁੰਦੀ ਆ। ਪਰ ਇੱਥੇ ਗੱਲ ਇਹ ਵੀ ਆਉਂਦਾ ਹੈ ਕਿ ਇੱਕ ਸਵਾਲ ਇਹ ਆ ਜਾਂਦਾ ਹੈ ਕਿ ਜਿਹੜੇ ਜਥੇਦਾਰ ਲਗਾਏ ਜਾਂਦੇ ਨੇ ਉਹ ਸ਼੍ਰੋਮਣੀ ਕਮੇਟੀ ਦੇ ਅੰਡਰ ਲਗਾਏ ਜਾਂਦੇ ਨੇ, ਤੇ ਹੁਣ ਜਿਹੜੀ ਦੋ ਦਸੰਬਰ ਨੂੰ ਇਹ ਸਾਰਾ ਕੁਝ ਹੋਣਾ ਆ ਤੇ ਉਹਦੇ ਵਿੱਚ ਫਿਰ ਉਹ ਜਥੇਦਾਰਾਂ ਨੂੰ ਕਿਵੇਂ ਹੋਏਗਾ ਕਿ ਕੱਲ੍ਹ ਨੂੰ ਆਉਣਾ, ਤੇ ਇਹ ਗੱਲ ਤਾਂ ਨਹੀਂ ਹੈਗੀ ਲੈ ਵੀ ਉਹਨਾਂ ਨੂੰ ਇਹ ਡਰ ਹੋ ਜਾਵੇ ਵੀ ਕਿਤੇ ਸਾਡੀ ਨੌਕਰੀ ਚਲੀ ਜਾਏਗੀ?
ਨਹੀਂ, ਦੇਖੋ, ਇਹ ਜਿਹੜਾ ਤੁਸੀਂ ਕਹਿੰਦੇ ਹੋ ਨਾ, ਇਹ ਮੈਨੂੰ ਹੁਣ ਸਾਲ ਨਹੀਂ ਯਾਦ, ਬਟ ਇਹ ਮੇਰਾ ਖਿਆਲ ਆ ਵੀਹ ਸਾਲ ਪਹਿਲਾਂ ਜਿਹੜੀ ਜਥੇਦਾਰ ਦੀ ਨੁਮਾਇੰਦਗੀ ਹੈ ਨਾ, ਉਦੋਂ ਬਾਅਦ ਉਹ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨਹੀਂ ਰਹਿੰਦੇ।
ਹੂੰ ਹੂੰ
ਇਹ ਆਲਰੇਡੀ ਵਿਧੀ ਇਹ ਬਣ ਚੁੱਕਿਆ ਹੈਗਾ ਤੇ ਬਟ ਹਾਂ, ਵਿਧੀ ਵਿਧਾਨ ਬਣਨ ਦੀ ਲੋੜ ਹੈ। ਇਹ ਕਨਸਟੀਟਿਊਸ਼ਨਲ ਜਿਵੇਂ ਪੋਸਟਾਂ ਹੁੰਦੀਆਂ ਨੇ, ਜਿਵੇਂ ਹੁਣ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹੈ, ਚੀਫ ਜਸਟਿਸ ਆਫ ਇੰਡੀਆ ਹੈ ਨਾ, ਬਟ ਉਹਦੇ ਥੱਲੇ ਤਾਂ ਨਹੀਂ ਨਾ ਹੈਗਾ।
ਹੂੰ ਹੂੰ ਬਿਲਕੁਲ ਜੀ।
ਸੋ ਇਸੇ ਤਰ੍ਹਾਂ ਹੀ ਹੈ, ਇਹਦੇ ਸਾਨੂੰ ਦੇਖੋ ਇਵੋਲਵ ਕਰਨ ਦੀ ਲੋੜ ਹੈ, ਕੌਮ ਨੂੰ ਵਿਧੀ ਵਿਧਾਨ ਬਣਾਉਣ ਦੀ ਲੋੜ ਹੈ ਸਾਰੀਆਂ ਚੀਜ਼ਾਂ ਦੀ। ਤੇ ਹਮੇਸ਼ਾ ਅਕਾਲੀ ਫੂਲਾ ਸਿੰਘ ਹੋਰਾਂ ਤੋਂ ਤੁਸੀਂ ਗੱਲ ਸ਼ੁਰੂ ਕੀਤੀ ਸੀ, ਮਹਾਰਾਜਾ ਰਣਜੀਤ ਸਿੰਘ ਉਦੋਂ ਦੇ ਸੋਵਰਨ ਸੀਗੇ,
ਬਿਲਕੁਲ। ਹੂੰ
ਬਟ ਉਹ ਵੀ ਝੁਕਦੇ ਸੀ ਉੱਥੇ।
ਬਿਲਕੁਲ।
ਸੋ ਇਹ ਤਾਂ ਸਾਨੂੰ ਦੇਖੋ ਚੀਜ਼ਾਂ, ਤੁਸੀਂ ਇਹ ਗੱਲ ਕਹਿੰਦੇ ਹੋ ਆਪਾਂ ਗਵਾਇਆ ਕੀ ਕੀ ਹੈ ਪਿਛਲੇ ਸੌ ਸਾਲ 'ਚ, ਕਦੀ ਉਹਦੇ ਤੇ ਗੱਲ ਕਰਾਂਗੇ।
ਹੂੰ
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸੀ ਜਿਹਦਾ ਜਿਹੜੀ ਜੂਰਿਸਡਿਕਸ਼ਨ ਸੀ ਉਹ ਦਿੱਲੀ ਤੋਂ ਲੈ ਕੇ ਪਿਸ਼ਾਵਰ ਤੱਕ ਸੀ।
ਹੂੰ ਹੂੰ
ਸੰਤਾਲੀ 'ਚ ਆਪਣਾ ਪਾਕਿਸਤਾਨ ਵਾਲਾ ਹਿੱਸਾ ਚਲਾ ਗਿਆ, ਲਹਿੰਦਾ ਪੰਜਾਬ ਵਾਲਾ ਤੇ ਸਾਰਾ ਐਨ ਡਬਲਿਊ ਐਫ ਪੀ ਵਾਲਾ ਚਲਾ ਗਿਆ, ਤੇ ਮੁੜ ਦਿੱਲੀ ਕਮੇਟੀ ਅਲੱਗ ਬਣ ਗਈ ਇਕੱਤਰ, ਆ ਹੁਣ ਹਰਿਆਣਾ ਕਮੇਟੀ ਬਣ ਗਈ, ਤੇ ਹੁਣ ਤਾਂ ਆਪਾਂ ਏਡੇ ਕੁ ਰਹਿ ਗਏ।
ਹੂੰ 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 ਹੂੰ
ਸੋ ਜੇ ਔਰ ਜਿਹੜੀ ਸਿੱਖ ਸਿਆਸਤ ਹੈ ਨਾ, ਉਹ ਇਕੱਲੀ ਪੰਜਾਬ ਨਾਲ ਜਾਂ ਕਿਸੇ ਹੋਰ ਸੂਬੇ ਨਾਲ ਜਾਂ ਹਿੰਦੁਸਤਾਨ ਨਾਲ ਲਿਮਿਟਿਡ ਨਹੀਂ ਹੈਗੀ।
ਅ, ਹੂੰ ਹੂੰ ਬਿਲਕੁਲ।
ਇਹ ਜਿਹੜੀ ਸਿੱਖ ਸਿਆਸਤ ਹੈ, ਇਹ ਹੁਣ ਗਲੋਬਲ ਹੈ।
ਹੂੰ
ਜਿਹੜਾ ਸਿੱਖ ਵਾਸ਼ਿੰਗਟਨ ਡੀਸੀ ਬੈਠਾ, ਉਹਦੀ ਵੀ ਜਿਹੜੀ ਧੁਰਾ ਹੈ ਸਿਆਸਤ ਦਾ, ਉਹ ਸ਼੍ਰੀ ਅਕਾਲ ਤਖਤ ਸਾਹਿਬ। ਜੇ ਕੋਈ ਲੰਡਨ ਬੈਠਾ ਹੈ, ਜੇ ਕੋਈ ਕੈਨਬਰਾ ਬੈਠਾ ਹੈ, ਕੋਈ ਜਰਮਨੀ 'ਚ ਬੈਠਾ ਹੈ। ਸੋ ਬਹੁਤ ਇੰਪੋਰਟੈਂਟ ਥਾਂ ਹੈਗੀ ਹੈ। ਬਟ ਯੈਸ, ਜਿਹੜੀ ਪ੍ਰਬੰਧ ਹੈ ਉਹ ਬਹੁਤ ਥੋੜੇ ਖਿੱਤੇ ਦੇ ਸਿੱਖਾਂ ਕੋਲੇ ਰਹਿ ਗਿਆ।
ਹੂੰ ਹੂੰ ਤੇ ਕੁਸ਼ਲਪਾਲ ਜੀ, ਹੁਣ ਪੰਥ ਨੂੰ ਕੀ ਕਰਨਾ ਹੋਏਗਾ? ਕਿਉਂਕਿ ਦੋ ਦਸੰਬਰ ਨੂੰ ਕੀ ਹੁੰਦਾ ਹੈ ਉਹ ਤਾਂ ਦੋ ਦਸੰਬਰ ਨੂੰ ਹੀ ਪਤਾ ਲੱਗੇਗਾ, ਪਰ ਉਸ ਵਕਤ ਪੰਥ ਨੂੰ ਕਿਸ ਤਰ੍ਹਾਂ ਇਸ ਨਜ਼ਰੀਏ ਨਾਲ ਦੇਖਣਾ ਹੋਏਗਾ? ਕਿਉਂਕਿ ਜੇ ਅਸੀਂ ਗੱਲ ਕਰੀਏ ਜਥੇਦਾਰ ਸਾਹਿਬਾਨ ਦੀ ਹੈ, ਉਹ ਵੀ ਇੱਕ ਇਨਸਾਨ ਨੇ। ਜੇ ਉਹਨਾਂ ਤੋਂ ਕੋਈ ਉੱਥੇ ਘਾਟਵਾਦ ਹੁੰਦੀ ਹੈ ਸਜ਼ਾ ਦੇਣ 'ਚ, ਜਾਂ ਜਿਹਨੂੰ ਇਹ ਸਜ਼ਾ ਕਹਿ ਰਹੇ ਨੇ ਤਨਖਾਹੀਆ ਕਰਨ, ਬਿਲਕੁਲ
ਨਹੀਂ, ਤਨਖਾਹ ਹੁੰਦੀ ਹੈ ਸਾਡੀ ਜਿਹੜੀ ਖਾਲਸਾਈ ਪਰੰਪਰਾਵਾਂ ਨੇ, ਉਹਦੇ 'ਚ ਇਹਦਾ ਨਾਂ ਸਜ਼ਾ ਨਹੀਂ ਹੈ, ਤਨਖਾਹ ਹੈ,
ਬਿਲਕੁਲ ਉਹੀ ਗੱਲ ਕਹਿ ਰਿਹਾ ਕਿ ਲੋਕ ਅੱਜ ਜਿਹੜੀ ਗੱਲ ਕਹਿ ਰਹੇ ਨੇ ਇਹਨੂੰ ਸਜ਼ਾ ਸਜ਼ਾ ਦੇ, ਕਿਉਂਕਿ ਸਜ਼ਾ ਦੀ ਕਿਤੇ ਨਹੀਂ, ਤਨਖਾਹੀਆ ਹੁੰਦਾ, ਤਨਖਾਹ ਲਗਾਈ ਜਾਂਦੀ ਹੈ ਵੀ ਉਸ ਨੂੰ ਗੁਰੂ ਦੇ ਨਾਲ ਜੋੜਨ ਦੀ ਹੁੰਦੀ ਹੈ।
ਤਨਖਾਹ ਹੈ।
ਔਰ ਉੱਥੇ ਜੇ ਜਥੇਦਾਰ ਸਾਹਿਬ ਕਿਵੇਂ ਪੇਸ਼ ਕਰਦੇ ਨੇ, ਕੀ ਕੁਝ ਕਰਦੇ ਨੇ, ਇਹ ਤਾਂ ਉਹ ਮੌਕਾ ਦੱਸੇਗਾ। ਤੇ ਪਰ ਉਸ ਤੋਂ ਬਾਅਦ ਪੰਥ ਨੂੰ ਉਹ ਕਿਵੇਂ ਸਮਝਣਾ ਪਵੇਗਾ, ਕਿਵੇਂ ਕਲਾਵੇ 'ਚ ਲੈਣਾ ਪਵੇਗਾ?
ਦੇਖੋ ਜੀ, ਮੈਂ ਤੁਹਾਡੇ ਨਾਲ ਇਹੀ ਗੱਲ ਕੀਤੀ ਹੈ ਨਾ ਵੀ ਇਹਦਾ ਜੇ ਪੰਥ ਪ੍ਰਵਾਨ ਕਰੂਗਾ, ਇਹ ਤਾਂ ਮਾਸਸ ਦੀ ਗੱਲ ਹੈ, ਲੋਕਾਂ ਦੇ ਹਿਰਦਿਆਂ ਨੂੰ ਉਹ ਇਹਨਾਂ ਦੀ ਗੱਲ ਕਿਹੇ ਜਿਹੀ ਲੱਗਦੀ ਹੈ, ਠੀਕ ਹੈ ਨਾ?
ਹੂੰ ਹੂੰ
ਤੋ ਉਹੀ ਤਾਂ ਜੇ ਪੰਥ ਪ੍ਰਵਾਨ ਕਰੂਗਾ ਤਾਂ ਠੀਕ ਹੈ, ਫਿਰ ਬਹੁਤ ਅੱਛੀ ਗੱਲ ਹੈ।
ਹੂੰ
ਔਰ ਫਿਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਅੰਤ ਨੂੰ ਉਹੀ ਹੋਸੀ ਜੋ ਕਰੇ ਖਾਲਸਾ ਪੰਥ ਮੀਆਂ, ਹੈ ਨਾ?
ਬਿਲਕੁਲ। ਹੂੰ
ਤੇ ਅਖੀਰ 'ਚ ਤਾਂ ਖਾਲਸਾ ਪੰਥ ਤੇ ਆਉਣਾ ਹੈ, ਨਾ ਕਿਸੇ ਇਨਸਾਨ ਤੇ ਆਉਣਾ ਹੈ, ਨਾ ਕਿਸੇ ਜਥੇਦਾਰ ਤੇ ਆਉਣਾ ਹੈ। ਪਰ ਹਾਂ, ਘਾਣ ਬਹੁਤ ਹੋਏ ਨੇ।
ਹੂੰ
ਸਾਡੀ ਸਾਰੀ ਸਿਆਸਤ, ਸਿੱਖ ਸਿਆਸਤ ਹਾਸ਼ੀਏ ਤੇ ਚਲੀ ਗਈ ਹੈ।
ਹੂੰ
ਸਾਡਾ ਤੁਸੀਂ ਇਹ ਵੇਖੋ ਭਈ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਜਦੋਂ ਐਸ ਜੀ ਪੀ ਸੀ ਦਾ ਪ੍ਰਧਾਨ ਕੋਈ ਸਟੇਟਮੈਂਟ ਦਿੰਦਾ ਸੀ ਤਾਂ ਮਿਸਿਸ ਇੰਦਰਾ ਗਾਂਧੀ ਵਰਗੀ ਪ੍ਰਾਈਮ ਮਿਨਿਸਟਰ ਵੀ ਉਸ ਗੱਲ ਦਾ ਨੋਟ ਲੈਂਦੀ ਸੀ।
ਹੂੰ ਹੂੰ
ਅੱਜ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੀ ਐਸ ਜੀ ਪੀ ਸੀ ਦੇ ਪ੍ਰਧਾਨ ਨੂੰ ਟਾਈਮ ਨਹੀਂ ਦਿੰਦਾ। ਸਾਡੀਆਂ ਸੰਸਥਾਵਾਂ ਦਾ ਕਿੰਨਾ ਕੁ ਘਾਣ ਹੋ ਗਿਆ,
ਹੂੰ
ਤੁਸੀਂ ਆਪ ਸਮਝੋ।
ਬਿਲਕੁਲ। ਤੇ ਕੁਸ਼ਲਪਾਲ ਜੀ, ਜਿਵੇਂ ਕਿ ਦੋ ਦਸੰਬਰ ਦੀ ਅਸੀਂ ਗੱਲ ਕਰ ਰਹੇ ਹਾਂ, ਕਿਉਂਕਿ ਸਾਰੀ ਗੱਲਬਾਤ ਅਕਾਲ ਤਖਤ ਸਾਹਿਬ 'ਤੇ ਆ ਔਰ ਸਿੱਖ ਸਿਆਸਤ ਦੇ ਉੱਪਰ ਚੱਲ ਰਹੀ ਹੈ, ਇਹ ਜੋ ਕੁਝ ਹੁਣ ਦੋ ਦਸੰਬਰ ਨੂੰ ਹੋਏਗਾ, ਉਸ ਦੇ ਵਿੱਚ ਜਿਹੜੇ ਆ ਕਿ ਗਿਆਨੀ ਗੁਰਬਚਨ ਸਿੰਘ ਨੂੰ ਕਿੱਥੇ ਰੱਖਿਆ ਜਾਏਗਾ, ਕਿਉਂਕਿ ਜਿਹੜਾ ਸਿਰਸਾ ਸੌਦੇ ਸਾਧ ਦਾ ਕਿੱਸਾ ਹੋਇਆ ਸਾਰਾ ਉਹਦੇ ਵਿੱਚ ਹੋਇਆ ਵਰਤਾਂਤ ਵਾਪਰਿਆ, ਗੁਰੂ ਸਾਹਿਬ ਦੀ ਪੋਸ਼ਾਕ ਪਾਈ ਜਾਣੀ ਔਰ ਅੰਮ੍ਰਿਤ ਛਕਾਉਣ ਦਾ ਪਖੰਡ ਕੀਤਾ ਜਾਣਾ, ਉਸ ਤੋਂ ਬਾਅਦ ਉਹਨੂੰ ਮਾਫੀ ਦੇਣਾ ਔਰ ਮੋਟਾ ਖਰਚਾ ਜਿਹੜਾ ਕਿ ਇਸ਼ਤਿਹਾਰਾਂ ਦੇ ਉੱਪਰ ਕਰਨਾ, ਉਹਦੇ ਵਿੱਚ ਗਿਆਨੀ ਗੁਰਬਚਨ ਸਿੰਘ ਦਾ ਵੀ ਨਾਮ ਆ ਜਾਂਦਾ ਹੈ। ਤੇ ਫਿਰ ਉਹਨਾਂ ਨੂੰ ਕਿੱਥੇ ਲਿਆ ਕੇ ਖੜਾ ਕੀਤਾ ਜਾਏਗਾ, ਕਿਉਂਕਿ ਦੋਸ਼ੀ ਤਾਂ ਉਹਨਾਂ ਨੂੰ ਵੀ ਕਿਹਾ ਜਾਂਦਾ ਹੈ।
ਦੇਖੋ, ਇਤਿਹਾਸ 'ਚ ਨਹੀਂ ਹੈਗਾ ਵੀ ਜਿਹੜੇ ਸਾਬਕਾ ਜਥੇਦਾਰ ਉਹਨਾਂ ਨੂੰ ਤਨਖਾਹ ਨਹੀਂ ਲੱਗ ਸਕਦੀ।
ਹੂੰ
ਤੁਹਾਨੂੰ ਪ੍ਰੋਫੈਸਰ ਦਰਸ਼ਨ ਸਿੰਘ ਹੋਰਾਂ ਦੀ ਮੈਂ ਮਿਸਾਲ ਦਿੰਦਾ, ਜਿਹੜਾ ਵਰਤਮਾਨ ਇਤਿਹਾਸ ਹੈ, ਉਹਨਾਂ ਨੂੰ ਵੀ ਤਨਖਾਹ ਲੱਗੀ ਸੀ।
ਹੂੰ ਹੂੰ
ਸੋ ਤਨਖਾਹ ਤਾਂ ਸਾਬਕਾ ਜਥੇਦਾਰ ਨੂੰ ਵੀ ਲੱਗ ਸਕਦੀ ਹੈ। ਮੇਰਾ ਨਹੀਂ ਖਿਆਲ ਹੈਗਾ ਵੀ ਸਾਡੇ 'ਚ ਕੋਈ ਐਸੀ ਪਰੰਪਰਾ ਹੈ ਜਾਂ ਕੋਈ ਐਸੀ ਗੱਲ ਹੈ ਵੀ ਸਾਬਕਾ ਜਥੇਦਾਰ ਨੂੰ ਤਨਖਾਹ ਨਹੀਂ ਲੱਗ ਸਕਦੀ।
ਹੂੰ
ਪ੍ਰੋਫੈਸਰ ਦਰਸ਼ਨ ਸਿੰਘ ਹੋਰਾਂ ਨੂੰ ਲੱਗੀ ਸੀ।
ਹੂੰ
ਸੋ ਦੇਖੋ, ਪੰਥ ਨੂੰ ਤਾਂ ਹੀ ਪ੍ਰਵਾਨ ਹੋਊਗਾ ਨਾ ਜੇ ਹਰ ਕਸੂਰਵਾਰ, ਹਰ ਗੁਨਾਹਗਾਰ ਨੂੰ, ਇਹ ਨਹੀਂ ਨਾ ਹੋ ਸਕਦਾ ਵੀ ਇਕੱਲਾ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਤਨਖਾਹ ਲਾ ਦਿਓ ਤੇ ਬਾਕੀ ਸਾਰਿਆਂ ਨੂੰ ਛੱਡ ਦਿਓ।
ਬਿਲਕੁਲ। ਹੂੰ ਹੂੰ ਹੂੰ
ਇਹ ਵੀ ਸਾਰੇ ਤਿੰਨੇ ਹੀ ਉਦੋਂ ਜਥੇਦਾਰ ਜਿਹੜੇ ਉੱਥੇ ਗਏ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਹੁਣ ਨਹੀਂ ਇਸ ਦੁਨੀਆ ਤੇ, ਸਭ ਤੋਂ ਵੱਡੇ ਗੁਨਾਹਗਾਰ ਤਾਂ ਉਹ ਸੀ।
ਬਿਲਕੁਲ। ਹੂੰ ਬਿਲਕੁਲ।
ਮੁੱਖ ਮੰਤਰੀ ਦਾ ਘਰ ਤਾਂ ਉਹਨਾਂ ਦਾ ਸੀ ਨਾ ਜਿੱਥੇ ਤਲਬ ਕੀਤਾ ਗਿਆ, ਚਾਹੇ ਕਿਸੇ ਨੇ ਸੁਖਬੀਰ ਨੇ ਕੀਤਾ, ਚਲੋ ਇਸ ਦੁਨੀਆ ਤੇ ਨਹੀਂ ਹੈਗੇ ਹੁਣ, ਪਰ ਮੇਰੇ ਹਿਸਾਬ ਨਾਲ ਹਰ ਗੁਨਾਹਗਾਰ ਨੂੰ ਜਿਨ੍ਹਾਂ ਨੇ ਇਸ਼ਤਿਹਾਰ ਦਿੱਤੇ, ਆਹੀ ਉਸਤਾਦ ਦਲਜੀਤ ਸਿੰਘ ਚੀਮਾ, ਮੈਨੂੰ ਯਾਦ ਹੈ ਪ੍ਰੇਮ ਸਿੰਘ ਚੰਦੂ ਮਾਜਰਾ, ਇਹ ਸਾਰੇ ਸਭ ਗੁਨਾਹਗਾਰ ਨੇ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਚੰਦੂ ਮਾਜਰੇ ਦਾ ਬਿਆਨ ਸੀਗਾ, ਮੈਨੂੰ ਯਾਦ ਹੈ ਵੀ ਜੀ ਇਹ ਸੌਦੇ ਸਾਧ ਨੂੰ ਮਾਫ ਕਰਨਾ ਇੱਕ ਬੜਾ ਪਹਿਲ ਕਦਮੀ ਵਾਲਾ ਕਦਮ ਹੈ, ਚੰਗਾ ਨੇ ਸਵਾਗਤ ਕੀਤਾ ਸੀ।
ਸੋ ਕੁਸ਼ਲਪਾਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ ਜੀ, ਧੰਨਵਾਦ।
ਪਰ ਗੱਲ ਇਹ ਕਿ ਅਕਾਲੀ ਫੂਲਾ ਸਿੰਘ ਤੋਂ ਅਸੀਂ ਗੱਲ ਸਟਾਰਟ ਕੀਤੀ ਸੀ, ਕਿਉਂਕਿ ਅਕਾਲੀ ਫੂਲਾ ਸਿੰਘ ਦਾ ਇੱਕ ਮਿਸਾਲ ਹੈ, ਉਹ ਚਾਨਣ ਮੁਨਾਰਾ ਨੇ ਕਿ ਉਹਨਾਂ ਨੇ ਕਿਸ ਤਰ੍ਹਾਂ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਇਆ ਸੀਗਾ। ਤੇ ਇਹ ਜਥੇਦਾਰ ਅਕਾਲੀ ਫੂਲਾ ਸਿੰਘ ਨਹੀਂ ਬਣ ਸਕਦੇ, ਪਰ ਉਹਨਾਂ ਉਹਨਾਂ ਨਹੀਂ, ਇੱਕ ਗੱਲ ਕਰ ਰਹੇ ਹਾਂ, ਮੰਨ ਲਓ ਕਿ ਇੱਕਦਮ ਜੋ ਹਾਲਾਤ ਨੇ ਅਕਾਲੀ ਫੂਲਾ ਸਿੰਘ ਦੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰ ਸਕਦੇ ਨੇ ਔਰ ਕਰਨੀ ਵੀ ਚਾਹੀਦੀ ਹੈ।
ਨਹੀਂ, ਮੈਂ ਨਹੀਂ ਕਹਿੰਦਾ ਨਹੀਂ ਬਣ ਸਕਦੇ, ਬਿਲਕੁਲ ਹਰ ਇਨਸਾਨ ਕਰਨੀ ਚਾਹੀਦੀ ਹੈ।
ਸੋ ਬਿਲਕੁਲ ਇਹ ਗੱਲ ਹੈ ਕਿ ਜੇਕਰ ਉਹ ਅਕਾਲੀ ਫੂਲਾ ਸਿੰਘ ਦੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਦੇ ਨੇ, ਜੇ ਬਣ ਜਾਂਦੇ ਨੇ, ਉਹੋ ਜਿਹਾ ਮਾਹੌਲ ਪੈਦਾ ਕਰ ਦਿੰਦੇ ਨੇ, ਫਿਰ ਤਾਂ ਬਹੁਤ ਵੱਡੀ ਪ੍ਰਾਪਤੀ ਹੈ ਪੰਥ ਦੀ। ਪਰ ਜੇਕਰ ਉਹ ਚੱਲਣ ਦੀ ਕੋਸ਼ਿਸ਼ ਕਰਦੇ ਨੇ, ਉਹ ਵੀ ਚੰਗੀ ਗੱਲ ਹੈ। ਪਰ ਜੇਕਰ ਉਹੀ ਗੱਲ ਜਿਹੜੀ ਪਹਿਲਾਂ ਹੁੰਦੀ ਰਹੀ, ਹਮੇਸ਼ਾ ਹੁੰਦੀ ਰਹੀ, ਜਾ ਕੇ ਮਾਫ ਕਰਤਾ ਜਾਂ ਕੁਛ ਕਰਤਾ, ਜੇ ਉਹੋ ਜਿਹੀ ਸਥਿਤੀ ਵਿੱਚ ਆ ਜਾਂਦੇ ਆ ਤੇ ਫਿਰ ਜਥੇਦਾਰਾਂ ਦਾ ਕਿਰਦਾਰ ਕੀ ਰਹਿ ਜਾਏਗਾ, ਇਸ ਤੇ ਜ਼ਰੂਰ ਦੱਸੋ।
ਫਿਰ ਜਦੋਂ ਪੰਥ ਪ੍ਰਵਾਨ ਨਹੀਂ ਕਰਦਾ, ਫਿਰ ਤੁਹਾਨੂੰ ਯਾਦ ਹੈ ਗਿਆਨੀ ਗੁਰਬਚਨ ਸਿੰਘ ਅਕਾਲ ਤਖਤ ਸਕੱਤਰੇਤ ਵੀ ਨਹੀਂ ਸੀ ਪਹੁੰਚ ਸਕਦੇ।
ਹੂੰ ਬਿਲਕੁਲ।
ਉਹਦੀ ਵੀ ਤੁਹਾਡੇ ਕੋਲ ਮਿਸਾਲ ਹੈ।
ਹੂੰ
ਜੇ ਨਹੀਂ ਉਸ ਲੈਵਲ ਤੇ ਇਹ ਪਹੁੰਚਣਗੇ ਤੇ ਫਿਰ ਤੁਹਾਡੇ ਸਾਹਮਣੇ ਹੈ ਜੋ ਦੋ ਹਜ਼ਾਰ ਪੰਦਰਾਂ ਚ ਵਾਪਰਿਆ।
ਹੂੰ ਬਿਲਕੁਲ।
ਫਿਰ ਚੱਬੇ ਦੀ ਧਰਤੀ ਤੇ ਸੱਤ ਲੱਖ ਲੋਕ ਵੀ ਇਕੱਠੇ ਹੋਏ ਸੀ, ਸਾਰਾ ਕੁਝ ਹੋਇਆ ਸੀ।
ਹੂੰ
ਤਾਂ ਹੀ ਮੈਂ ਕਿਹਾ ਪੰਥ ਪ੍ਰਵਾਨ ਹੋਣੀ ਇਹ ਤਨਖਾਹ ਬਹੁਤ ਜ਼ਰੂਰੀ ਹੈ।
ਬਹੁਤ ਬਹੁਤ।
ਔਰ ਜੇ ਇਹਦੇ 'ਚ ਫੇਰ ਕੋਈ ਚਲਾਕੀ ਕੀਤੀ ਗਈ ਜਿਵੇਂ ਪਹਿਲਾਂ ਹੁੰਦੀਆਂ ਰਹੀਆਂ, ਉਹ ਪ੍ਰਵਾਨ ਨਹੀਂ ਹੋਣੀ।
ਬਿਲਕੁਲ
ਉਹ ਦੇਖੋ ਅੱਜ ਜਿਹੜਾ ਜ਼ਮਾਨਾ ਹੈ, ਤੁਸੀਂ ਕਿਸੇ ਨੂੰ ਮੂਰਖ ਨਹੀਂ ਆਪਾਂ ਬਣਾ ਸਕਦੇ।
ਬਿਲਕੁਲ। ਹੂੰ
ਸਭ ਨੂੰ ਬੁੱਧੀ ਅਕਾਲ ਪੁਰਖ ਨੇ ਦਿੱਤੀ ਹੈ, ਸਭ ਨੂੰ ਸਮਝ ਹੈ।
ਬਿਲਕੁਲ। ਹੂੰ
ਔਰ ਸੋਸ਼ਲ ਮੀਡੀਆ ਨਾਲ ਇੰਨਾ ਕੁਛ ਹੈ ਕਿ ਇੱਕ ਮਿੰਟ ਗੱਲ ਅੱਗ ਤਰ੍ਹਾਂ ਫੈਲਦੀ।
ਬਿਲਕੁਲ।
ਸੋ ਇਹ।
ਬਹੁਤ ਬਹੁਤ ਧੰਨਵਾਦ ਕੁਸ਼ਲਪਾਲ ਸਿੰਘ ਮਾਨ ਜੀ। ਸੋ ਕੁਸ਼ਲਪਾਲ ਸਿੰਘ ਮਾਨ ਨੇ ਬੜੀ ਸਪਸ਼ਟ ਗੱਲ ਕੀਤੀ ਹੈ ਕਿ ਜਥੇਦਾਰ ਸਾਹਿਬਾਨ ਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਬਾਖੂਬੀ ਨਿਭਾਉਣੀ ਪਏਗੀ, ਔਰ ਜੇਕਰ ਉਹ ਕੁਤਾਹੀ ਕਰ ਜਾਂਦੇ ਨੇ ਔਰ ਪੰਥ ਨੂੰ ਪ੍ਰਮਾਣਿਤ ਨਹੀਂ ਹੁੰਦੀ ਤਾਂ ਫਿਰ ਕੁਛ ਵੀ ਹੋ ਸਕਦਾ ਹੈ ਕਿ ਪੰਥ ਕਿੱਧਰ ਨੂੰ ਜਾਂਦਾ, ਫਿਰ ਇਹ ਤਾਂ ਵਕਤ ਹੀ ਦੱਸੇਗਾ। ਸੋ ਇਹ ਆਸ ਕੀਤੀ ਹੈ ਕਿ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ ਜ਼ਰੂਰ ਅਕਾਲੀ ਫੂਲਾ ਸਿੰਘ ਦੇ ਰਾਹ ਨੂੰ ਅਪਣਾਉਣਗੇ ਔਰ ਉਸ ਉਹਨਾਂ ਨੂੰ ਜਿਹੜਾ ਕਿ ਚਾਨਣ ਮੁਨਾਰਾ ਵਜੋਂ ਪੇਸ਼ ਕੀਤਾ ਜਾਵੇਗਾ ਵੀ ਉਹਨਾਂ ਨੂੰ ਵੇਖਦੇ ਆ ਇਹਨਾਂ ਨੇ ਵੀ ਜਿਹੜਾ ਕਿ ਇੱਕ ਫੈਸਲਾ ਲਿਆ, ਕਿਉਂਕਿ ਕਿਸੇ ਟਾਈਮ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਜਦੋਂ ਸੱਤਾ ਦੇ ਵਿੱਚ ਸੀ ਤਾਂ ਇਹ ਗੱਲ ਬੜੀ ਹੁੰਦੀ ਸੀ ਕਿ ਜਥੇਦਾਰ ਬੋਲ ਨਹੀਂ ਸਕਦੇ, ਜਥੇਦਾਰਾਂ ਦੀ ਜ਼ਬਾਨ ਨੂੰ ਤਾਲਾ ਲੱਗਾ ਹੋਇਆ। ਪਰ ਹੁਣ ਜਿਹੜੇ ਨੇ ਕਿ ਬਾਦਲ ਪਰਿਵਾਰ ਸੱਤਾ ਦੇ ਵਿੱਚ ਨਹੀਂ ਹੈ ਤੇ ਹੁਣ ਇਹ ਦੇਖਿਆ ਜਾਵੇਗਾ ਕਿ ਜਥੇਦਾਰ ਸਾਹਿਬ ਵਾਕਈ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਜਾਂਦੇ ਨੇ ਤੇ ਪੰਥ ਉਹਨਾਂ ਦੀਆਂ ਲਾਈਆਂ ਤਨਖਾਹਾਂ ਨੂੰ ਪ੍ਰਵਾਨ ਕਰਦਾ ਤੇ ਪੰਥ ਕਿੱਥੇ ਹੈ, ਕਿਵੇਂ ਦੇਖਦਾ ਹੈ, ਇਹ ਆਉਣ ਵਾਲੀ ਦੋ ਦਸੰਬਰ ਵੀਹ ਸੌ ਚੌਵੀ ਦੱਸੇਗੀ। ਸੋ ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।